ਬਾਈ ਸਤਿ ਸ੍ਰੀ ਅਕਾਲ। ਤੁਹਾਨੂੰ ਬਾਈ ਯਾਰ ਰਿਲੇ ਲਾਉਣੀ ਦੱਸਦੇ ਆ ਜਿਹੜਾ ਕੀ ਕਿਵੇਂ ਲੱਗਦੀ ਆ, ਤੇ ਹੈਡਲਾਈਟ ਵਾਲੇ ਰਿਲੇ ਤੇ ਰਿਲੇ ਤੇ ਆਹ ਪੰਜ ਹਾਰਨ ਤੇ ਲਾਉਣੀ ਆ ਰਿਲੇ ਆਪਾਂ ਛੋਟੀ ਜੀ, ਤੇ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿਵੇਂ ਤਾਰ ਲੱਗਦੀ ਆ। ਆਜੋ ਬਾਈ। ਬਾਈ ਦੇਖੋ, ਆਹ ਮੇਨ ਤਾਰ ਆਉਂਦੀ ਹੈ ਪਿੱਛੇ ਤੋਂ, ਚੰਗੀ ਤਰ੍ਹਾਂ ਦਿਖਾਓ। ਤੇ ਇਹ ਮੇਨ ਤਾਰ ਲੱਗੂਗੀ ਇੱਧਰਲੀ ਸਾਈਡ ਜੀ ਪਿੰਨ ਦੇ, ਜਿਹੜੀ ਟੇਢੀ ਪਿੰਨ ਹੁੰਦੀ ਆ, ਠੀਕ ਹੈ ਜੀ। ਜਿਹੜੀਆਂ ਉਧਰੋਂ ਹਾਰਨ ਵਾਲੀਆਂ ਤਾਰਾਂ ਆਉਂਦੀਆਂ ਜੀ, ਦੋ ਜਿਹੜੇ ਲੱਗੇ ਹੁੰਦੇ ਆਪਣੇ ਹਾਰਨ, ਆਹ ਹਾਰਨ ਲੱਗਿਆ ਵਾ, ਇਹਦੇ ਹਾਰਨ ਤੋਂ ਤੁਸੀਂ ਲਾਹ ਕੇ ਆਪ ਹੀ ਲਾ ਦਿਓ। ਆਹ ਹਾਰਨ ਤੇ ਲੱਗੀ ਹੋਈ ਸੀ, ਦੇਖੋ ਹਾਰਨ ਤੇ, ਆਹ ਟੀਟੀ ਹਾਰਨ ਚੱਲਦਾ ਆਪਣਾ, ਤੁਹਾਨੂੰ ਦਿਖਾਉਣੇ ਆ ਇਹ ਕਰਕੇ ਹਾਰਨ। ਲਾਉਣੀ ਆਪਾਂ ਜੀ, ਆਹ ਤਾਰਾਂ ਲਾਹ ਕੇ ਆਹ ਦੋਨੇ ਸਾਈਡਾਂ ਪਿੰਨਾਂ ਤੇ ਲਾਓ ਜੀ, ਠੀਕ ਹੈ ਜੀ। ਇਹ ਆਹ ਲੱਗ ਜਾਣਗੀਆਂ ਐਂ, ਠੀਕ ਹੈ ਜੀ। ਤੇ ਇੱਕ ਤਾਰ ਆਪਾਂ ਮੂਹਰਲੇ ਹਾਰਨ ਨੂੰ ਲੈ ਕੇ ਆਉਣੀ ਆ, ਸਿੰਬਲ ਲਾਓ, ਆਹ ਤੀਜੀ ਸਿੰਬਲ ਇੱਥੇ ਲੱਗ ਜਾਣੀ, ਆਹ ਚੌਥੀ ਸਿੰਬਲ ਇੱਥੇ ਲੱਗ ਜਾਣੀ, ਸੌਰੀ। ਤੇ ਆਹ ਤਾਰਾਂ ਇੱਧਰ ਲੈ ਕੇ ਹਾਰਨ ਚੱਲ ਜਾਂਦੀਆਂ। ਤੁਹਾਨੂੰ ਹੇਠਾਂ ਵੀ ਦਿਖਾਉਣਾ ਜੀ ਹੁਣ ਹਾਰਨਾਂ ਦੀਆਂ ਤਾਰਾਂ। ਆਹ ਸੀ ਹਾਰਨ ਦੀ ਤਾਰ ਜੀ, ਤੇ ਇਹ ਇੱਕ ਤਾਰ ਸਿੰਗਲ ਹੀ ਰੱਖੋ ਇਹਨੂੰ ਅੱਡ। ਤੇ ਜਿਹੜੇ ਆਹ ਜੀ ਇੱਕ ਤਾਰ ਦੂਜੀ ਅਰਥ ਵਾਲੀ ਹੁੰਦੀ ਹੈ, ਇਹ ਅਰਥ ਨਾਲ ਬਾਡੀ ਅਰਥ ਕਿਤੇ ਮਰਜ਼ੀ ਲਾ ਦਿਓ ਜੀ, ਠੀਕ ਹੈ ਜੀ। ਤੇ ਰਿਲੇ ਚੋਂ ਸਿਰਫ ਇੱਕ ਤਾਰ ਹੀ ਆਊਗੀ ਜਿੱਧਰ ਆਹ ਆ ਗਈ ਇੱਕ ਤਾਰ, ਠੀਕ ਹੈ ਜੀ। ਬਾਕੀ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਜੀ ਹੋਲਡਰ। ਆਹ ਦੇਖੋ ਜੀ, ਬਸ ਇੱਦਾਂ ਮਰੋੜੀ ਮਾਰ ਲਓ। ਅਰਥ ਇੱਕ ਸਾਈਡ ਅਰਥ ਹੁੰਦਾ, ਇੱਕ ਕਰੰਟ। ਸਾਰੇ ਟਰੈਕਟਰ।
ਬੜਾ ਸੌਖਾ ਜੀ ਇਹ ਪੁਆਇੰਟ। ਤੁਹਾਨੂੰ ਅਗਲੀ ਵਾਰ ਦੂਜੀ ਵੀਡੀਓ ਬਣਾ ਕੇ ਦਿਖਾਵਾਂ ਲਾਈਟਾਂ ਦੇ ਰਿਲੇ ਦੀ। ਤੇ ਆ ਬਾਈ ਦੇ ਬੋਫਰ ਲਾਇਆ ਹੋਇਆ ਜੀ, 2022 ਮਾਡਲ ਆ ਜੀ। ਆਹ ਟੈਂਕੀ ਪੁਰਾਣੀ ਲਾਈ ਵੀ ਆ ਤੇ ਮਗਰਿਆੜਾਂ ਦੇ ਟੇਪ ਲਾਤੀ ਜੀ, ਠੀਕ ਹੈ ਜੀ। ਤੇ ਪੁਰਾਣੇ ਮਗਰਿਆੜ ਲਾਤੇ ਲਿਆ ਕੇ ਟਰੈਕਟਰ ਤੇ। ਤੇ 22 ਮਾਡਲ ਆ ਜੀ, ਮਗਰਿਆੜ ਵੀ ਪੁਰਾਣੇ ਲਾਏ, ਤੁਹਾਨੂੰ ਦੱਸਿਆ ਜੀ, ਟੈਂਕੀ ਵੀ ਪੁਰਾਣੀ ਲਾਈ ਵੀ ਆ, ਆਹ ਸੋ ਵੀ ਪੁਰਾਣੀ, ਸਾਰਾ ਕੁਝ ਪੁਰਾਣਾ ਹੀ ਲਾਇਆ ਵਾ। ਤੇ ਟਰੈਕਟਰ ਨਵਾਂ, ਦੂਜੇ ਮਹੀਨੇ ਚ ਲਿਆਂਦਾ ਜੀ ਨਵਾਂ। ਤੇ ਧੰਨਵਾਦ ਜੀ। ਗਾਹਾਂ ਨੂੰ ਤੁਹਾਨੂੰ ਆਹ ਰਿਲੇ ਦੀ ਜਿਹੜੀ ਲਾਈਟਾਂ ਵਾਲੀ ਜੀ, ਇਹਦੀ ਵੀਡੀਓ ਬਣਾ ਕੇ ਦੱਸਾਂਗੇ ਜੀ, ਠੀਕ ਹੈ ਜੀ। ਬਾਕੀ ਤੁਹਾਨੂੰ ਲਾਈਟਾਂ ਚਲਾ ਕੇ ਦਿਖਾਉਣਾ, ਲਾਈਟਾਂ ਚਲਾਈ ਬਈ। ਦੇਖੋ ਜੀ ਕਿੰਨਾ ਚਾਨਣ ਲਾਈਟਾਂ ਦਾ। ਤੇ ਬਸ ਜੀ ਬਸ। ਬਾਈ ਜੀ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਨਾਲੇ ਲਾਈਕ ਕਰੋ ਤੇ ਗਾਂਹ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਵੀਡੀਓ ਤੁਹਾਨੂੰ ਬਣਾ ਕੇ ਤੁਹਾਨੂੰ ਅੱਗੇ ਦਿਖਾਵਾਂਗੇ। ਧੰਨਵਾਦ।